ਮਾਰਕੀਟ ਕਮੇਟੀ ਫਿਲੌਰ ਦੇ ਸਕੱਤਰ ਸਰਦਾਰ ਮਨਜੀਤ ਸਿੰਘ ਵੱਲੋਂ ਵੱਖ-ਵੱਖ ਮਾਰਕੀਟ ਕਮੇਟੀਆਂ ਦੇ ਵਿੱਚ ਸੇਵਾਵਾਂ ਨਿਭਾਉਂਦੇ ਹੋਏ ਅੱਜ ਰਿਟਾਇਰਮੈਂਟ ਹੋਏ। ਉਹਨਾਂ ਦੀ ਨਿੱਘੇ ਸਵਾਗਤ ਤੇ ਵਿਦਾਇਗੀ ਪਾਰਟੀ ਦੇਣ ਲਈ ਮਾਰਕੀਟ ਕਮੇਟੀ ਦੇ ਚੇਅਰਮੈਨ ਰੋਸ਼ਨ ਰੋਸ਼ੀ, ਕੁਲਦੀਪ ਕੁਮਾਰ ਅਕਾਊਂਟੈਂਟ, ਸੁਲੱਖਣ ਸਿੰਘ ਅਪਰਾ, ਨਿਰਮਲ ਸਿੰਘ, ਜਸਵਿੰਦਰ ਕੁਮਾਰ, ਰੁਪਿੰਦਰ ਕੌਰ, ਦਲਜੀਤ ਕੌਰ ਤੇ ਹੋਰ ਅਧਿਕਾਰੀ ਕਰਮਚਾਰੀਆਂ ਨੇ ਫੁੱਲਾਂ ਦੇ ਹਾਰ ਪਾ ਕੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਤੇ ਨਿੱਘੀ ਵਿਦਾਇਗੀ ਪਾਰਟੀ ਦਿੱਤੀ। ਇਸ ਮੌਕੇ ਚੇਅਰਮੈਨ ਰੋਸ਼ਨ ਰੋਸ਼ੀ ਤੇ ਹੋਰ ਅਧਿਕਾਰੀਆਂ ਨੇ ਕਿਹਾ ਕਿ ਸਰਦਾਰ ਮਨਜੀਤ ਸਿੰਘ ਇੱਕ ਇਮਾਨਦਾਰ ਤੇ ਬਾਖੂਬ ਸੇਵਾ ਨਿਭਾ ਕੇ ਮਾਰਕੀਟ ਕਮੇਟੀ ਦੇ ਵਿੱਚ ਰਿਟਾਇਰ ਹੋਏ ਸਨ। ਕੈਮਰਾਮੈਨ ਸਿੰਘ ਨਾਗੀ ਨਾਲ ਫਿਲੌਰ ਤੋਂ ਪ੍ਰਸ਼ਾਂਤ ਸਿੰਘ ਨਾਗੀ ਦੀ ਵਿਸ਼ੇਸ਼ ਰਿਪੋਰਟ। ਪਾਓ ਜੀ ਹਾਰ।
ਬੇਦਾਗ ਸ਼ਖਸੀਅਤ ਹੋ ਕੇ ਤਾਂ ਰਿਟਾਇਰਮੈਂਟ ਨਹੀਂ ਮਿਲਣਾ, ਇਹ ਕਰਮਾਂ ਭਾਗਾਂ ਵਾਲਿਆਂ ਨਾਲ ਮਿਲਣਾ। ਵਧਾਈਆਂ ਤੁਹਾਨੂੰ ਪਹਿਲਾਂ ਬਹੁਤ ਬਹੁਤ।
ਚੇਅਰਮੈਨ ਸਾਹਿਬ, ਸਾਹਮਣੇ ਦੇਖੋ ਮਾੜਾ। ਤੇ ਤੁਸੀਂ ਪਿੱਛੇ ਹੋ ਜੀ, ਤੁਹਾਡਾ ਨਾਮ ਆਪਣੇ ਸੁਲੱਖਣ ਸਿੰਘ ਜੀ। ਨਹੀਂ, ਮੈਂ ਤੁਹਾਨੂੰ ਪਿੱਛੇ ਆ ਜਾ।
ਨਾਲ ਨਾਲ ਸਰ, ਨਾਲ ਆਓ।
ਆਇਓ ਕੁਲਦੀਪ ਜੀ, ਇੱਧਰ ਆਇਓ, ਇੱਧਰ ਆਓ। ਹਾਂ,
ਇੱਕ ਮਿੰਟ ਮਾੜਾ।
ਜਿਹੜੇ ਲੋਈ ਜੀ ਹੈ ਨਾ, ਉਹ ਰੁਪਿੰਦਰ ਰਾਣਾ।
ਇੱਕ ਮਿੰਟ।
ਸਾਡੇ ਕੁਲਦੀਪ ਜੀ ਨੂੰ ਜੀ ਮੁਬਾਰਕਾਂ ਜੀ, ਇਹ ਵਤਨਾਂ ਨੂੰ ਵਾਪਸ ਆ ਗਏ।
ਆ ਡਬਲ ਡਬਲ ਵਧਾਈਆਂ ਹੋਈਆਂ।
ਇਹਨਾਂ ਤੋਂ ਤਾਂ ਟ੍ਰਿਪਲ ਹੋਈਆਂ, ਛੱਡੋ, ਰਹਿਣ ਦਿਓ।
ਨਾਲ ਹੀ ਆਉਂਦੇ ਆ, ਰਿਟਰਨਿੰਗ ਅਫਸਰ ਦੀ ਪਦਵੀ ਮਿਲ ਗਈ।
ਤੁਹਾਡੀ
Thank you.
ਇੱਕ ਦੋ ਗੱਡੀ ਦੇ ਨਾ ਪਿਛਲੇ ਪਾਸੇ ਸਮਾਨ ਪਿਆ।
ਆ ਦੋਨੇ ਜਣੇ ਪਾਓ ਜਰਾ।
ਸਰ, ਤੁਸੀਂ ਨਾਲ ਆਓ ਜੀ, ਆ ਜਾਓ, ਆ ਜਾਓ।
ਬਹੁਤ ਹੀ ਮੈਨੂੰ ਮਾਣ ਮਿਲਿਆ ਇਸ ਦਫ਼ਤਰ ਤੋਂ। ਮੈਂ 5 ਜੂਨ 2023 ਨੂੰ ਇੱਥੇ ਜੁਆਇਨ ਕੀਤਾ ਸੀ ਬਤੌਰ ਸੈਕਟਰੀ ਤੇ ਮੈਨੂੰ ਬਹੁਤ ਹੀ ਸਾਰਾ ਸਹਿਯੋਗ ਮਿਲਿਆ ਚੇਅਰਮੈਨ ਸਾਹਿਬ ਵੱਲੋਂ। ਪਹਿਲਾਂ ਐਸਡੀਐਮ ਸਾਹਿਬ ਸੀਗੇ ਇੰਚਾਰਜ ਇਸ ਦਫ਼ਤਰ ਦੇ, ਉਸ ਤੋਂ ਬਾਅਦ ਚੇਅਰਮੈਨ ਸਾਹਿਬ ਇੰਚਾਰਜ ਬਣ ਗਏ, ਨੋਮੀਨੇਸ਼ਨ ਹੋ ਗਈ ਇਹਨਾਂ ਦੀ। ਔਰ ਡਿਵੈਲਪਮੈਂਟ ਲਈ ਜੋ ਚੇਅਰਮੈਨ ਸਾਹਿਬ ਔਰ ਐਸਡੀਐਮ ਸਾਹਿਬ ਦਾ ਜੋ ਐਫਰਟ ਸੀ, ਬਹੁਤ ਹੀ ਸਲਾਹੁਣਯੋਗ ਸੀ। ਔਰ ਉਹ ਕੰਮ ਦੇਖੋ, ਫਿਲੌਰ ਮੰਡੀ ਬਹੁਤ ਵਧੀਆ ਬਣ ਗਈ, ਤੇਂਗ ਮੰਡੀ ਬਹੁਤ ਵਧੀਆ ਬਣ ਗਈ। ਅੱਗੇ ਹੁਣ ਚੇਅਰਮੈਨ ਸਾਹਿਬ ਨੇ ਕਾਫੀ ਹੋਰ ਮਤੇ ਪਾ ਦਿੱਤੇ, ਜਿਹਦੇ ਕਰਕੇ ਅੱਗੇ ਤੋਂ ਅੱਗੇ ਫਿਲੌਰ ਜਿਹੜੀ ਸਬ ਡਿਵੀਜ਼ਨ ਆ, ਬਹੁਤ ਤਰੱਕੀ ਤੇ ਜਾਊਗੀ। ਤੇ ਮੈਂ ਇਹ ਕਹਿਣਾ ਚਾਹੁੰਦਾ ਵੀ ਜੇ ਕੋਈ ਮੇਰੇ ਕੋਲ ਸਟਾਫ ਨੂੰ ਜਾਂ ਆਪਣੇ ਤੋਂ ਸੀਨੀਅਰ ਬੌਸ ਮੇਰੇ ਚੇਅਰਮੈਨ ਸਾਹਿਬ ਨੇ ਕੋਈ ਉਨੀ ਇੱਕੀ ਵੱਧ ਘੱਟ ਕਿਤੇ ਬੋਲ ਸ਼ਬਦ ਹੋਏ ਤਾਂ ਮੈਂ ਖਿਮਾ ਦਾ ਜਾਚਕ ਹਾਂ। ਮੈਨੂੰ ਅੱਜ ਦੇ ਦਿਨ ਤੇ ਇਹ ਮਾਫ ਕਰ ਦੇਣ ਤੇ ਮੈਂ ਬਹੁਤਾ ਨਾ ਬੋਲਦਾ ਹੈ, ਇੱਥੇ ਹੀ ਆਪਣੇ ਵਚਨਾਂ ਨੂੰ।
ਜਿਸ ਵੇਲੇ ਵੀ ਕੋਈ ਵੀ ਇਨਸਾਨ ਜਿਸ ਵੇਲੇ ਕਿਸੇ ਵੀ ਸਰਕਾਰੀ ਨੌਕਰੀ ਵਿੱਚ ਜੁਆਇਨ ਕਰਦਾ ਆ, ਨੌਕਰੀ ਕਰਦਾ ਆ, ਉਸ ਤੋਂ ਬਾਅਦ ਉਹਨਾਂ ਦੀ ਇਹੀ ਪਹਿਲ ਪ੍ਰਮੁੱਖਤਾ ਹੁੰਦੀ ਆ ਕਿ ਜਿਸ ਵੀ ਸਰਕਾਰੀ ਨੌਕਰੀ ਦੇ ਵਿੱਚ ਸਰਕਾਰ ਵੱਲੋਂ ਉਹਨਾਂ ਨੂੰ ਨੁਮਾਇੰਦਗੀ ਮਿਲੀ ਆ, ਉਸ ਨੌਕਰੀ ਨੂੰ ਉਹ ਬੜੀ ਹੀ ਖੁਸ਼ੀ ਨਾਲ, ਚਾਅ ਦੇ ਨਾਲ ਅਤੇ ਇਮਾਨਦਾਰੀ ਦੇ ਨਾਲ ਨਿਭਾਵੇ। ਅਤੇ ਇਸੇ ਹੀ ਗੱਲਾਂ 'ਤੇ ਪੂਰਨ ਚੱਲਦੇ ਹੋਏ ਸਾਡੇ ਮਾਰਕੀਟ ਕਮੇਟੀ ਫਿਲੌਰ ਦੇ ਸੈਕਟਰੀ ਸਾਹਿਬ ਸਰਦਾਰ ਮਨਜੀਤ ਸਿੰਘ ਜੀ, ਇਹਨਾਂ ਨੇ ਬੜੀ ਹੀ ਕਾਬਲੇ ਤਾਰੀਫ ਅਤੇ ਬੇਦਾਗ ਸ਼ਖਸੀਅਤ ਹੋਣ ਦੇ ਨਾਤੇ ਆਪਣੀਆਂ ਪੂਰੀਆਂ ਸੇਵਾਵਾਂ ਇਸ ਦਫ਼ਤਰ ਨੂੰ ਦਿੱਤੀਆਂ ਨੇ। ਔਰ ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ, ਹਰੇਕ ਕਰਮਚਾਰੀ ਦਾ ਇਹ ਸੁਭਾਗ ਹੁੰਦਾ, ਸੋਚ ਸੁਪਨਾ ਲੈਂਦਾ ਆ, ਲੈ ਵੀ ਜਿਸ ਮੈਂ ਨੌਕਰੀ ਵਿੱਚ ਜੁਆਇਨਿੰਗ ਕੀਤੀ ਆ, ਇਸ ਨੂੰ ਬੇਦਾਗ ਚਾਦਰ ਦੇ ਵਾਂਗੂ ਇਹਦੇ ਵਿੱਚੋਂ ਪਾਕ ਪਵਿੱਤਰ ਹੋ ਕੇ ਆਪਣੀ ਰਿਟਾਇਰਮੈਂਟ ਲਵਾਂ। ਤੇ ਅੱਜ ਇਸ ਹੀ ਸੰਬੰਧੀ ਬੜੇ ਖੁਸ਼ੀ ਅਤੇ ਮਾਣ ਦੀ ਗੱਲ ਆ ਕਿ ਸਾਡੇ ਬਹੁਤ ਹੀ ਮਾਣਯੋਗ, ਸਤਿਕਾਰਯੋਗ ਸਰਦਾਰ ਮਨਜੀਤ ਸਿੰਘ, ਜੋ ਕਿ ਇਸ ਦਫ਼ਤਰ ਦੇ ਸਕੱਤਰ ਜੀ ਨੇ, ਅੱਜ ਆਪਣੀਆਂ ਸੇਵਾਵਾਂ ਨੂੰ ਪੂਰਨ ਕਰਦੇ ਹੋਏ ਰਿਟਾਇਰਮੈਂਟ ਹੋ ਰਹੇ ਨੇ। ਉਹਨਾਂ ਦੇ ਨਾਲ ਇਹਨਾਂ ਦੇ ਪਰਿਵਾਰ ਦੇ ਮੈਂਬਰ, ਇਹਨਾਂ ਦੇ ਮਿਸਿਸ ਸਾਡੇ ਭੈਣ ਜੀ ਆਏ ਨੇ, ਉਹਨਾਂ ਦੇ ਦੋਨੇ ਸਪੁੱਤਰ ਵੀ ਆਏ ਨੇ ਤੇ ਇਸੇ ਦਫ਼ਤਰ ਦੇ ਲੇਖਾਕਾਰ ਕੁਲਦੀਪ ਜੀ ਤੇ ਪੁਰਾਣੇ ਸਾਡੇ ਦਫ਼ਤਰ ਦੇ ਮੁਲਾਜ਼ਮ ਆਪਣੇ ਕੁਲਦੀਪ ਜੀ ਆਏ ਨੇ, ਸੁਖਲਾਲ ਜੀ, ਤੇ ਸਾਡੇ ਦੋ ਇਸ ਦਫ਼ਤਰ ਦੇ ਮੁਲਾਜ਼ਮ ਸਰਦਾਰ ਸੁਲੱਖਣ ਸਿੰਘ ਜੀ, ਨਿਰਮਲ ਸਿੰਘ ਜੀ ਤੇ ਆਪਣੇ ਕੰਪਿਊਟਰ ਤੇ ਜੌਬ ਕਰਦੀ ਦਲਜੀਤ ਜੀ, ਰੁਪਿੰਦਰ ਜੀ ਅਤੇ ਹੋਰ ਵੀ ਜਿੰਨੇ ਵੀ ਇਸ ਮੌਕੇ ਤੇ ਆਏ ਨੇ, ਸਾਰਿਆਂ ਵੱਲੋਂ ਨਿਮਰਤਾ ਸਹਿਤ ਸਾਡੇ ਸਕੱਤਰ ਸਾਹਿਬ ਨੂੰ ਅੱਜ ਦੀ ਜਿਹੜੀ ਰਿਟਾਇਰਮੈਂਟ ਪਾਰਟੀ ਰੱਖੀ ਹੈ, ਇਹਦੀਆਂ ਲੱਖ ਲੱਖ ਵਧਾਈਆਂ। ਤੇ ਅਸੀਂ ਪਰਮਾਤਮਾ ਅੱਗੇ ਇਹੀ ਅਰਦਾਸ ਬੇਨਤੀ ਕਰਦੇ ਹਾਂ ਕਿ ਜਿਸ ਤਰ੍ਹਾਂ ਦਾ ਸਰਦਾਰ ਮਨਜੀਤ ਸਿੰਘ ਸਕੱਤਰ ਸਾਹਿਬ ਦਾ ਐਕਸਪੀਰੀਅੰਸ ਰਿਹਾ, ਜਿਹੋ ਜਿਹੇ ਇਹਨਾਂ ਦੀਆਂ ਸੇਵਾਵਾਂ ਰਹੀਆਂ ਨੇ, ਅਸੀਂ ਆਸ ਅਤੇ ਉਮੀਦ ਕਰਦੇ ਹਾਂ ਆਪਣੇ ਘਰ ਵਿੱਚ ਜਾ ਕੇ, ਮੁਹੱਲੇ ਵਿੱਚ ਜਾ ਕੇ, ਨਗਰ ਦੇ ਵਿੱਚ ਜਾ ਕੇ ਆਪਣੀਆਂ ਜਿਹੜੀਆਂ ਸੇਵਾਵਾਂ ਵਾਲੀ ਇਹਨਾਂ ਦੀ ਜਿਹੜੀ ਇੱਕ ਗੋਡ ਗਿਫਟ ਮਿਲਿਆ ਆ, ਆਪਣੇ ਪਿੰਡ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਆਪਣੀਆਂ ਜਿਹੜੀਆਂ ਸੇਵਾਵਾਂ ਆ, ਉਹ ਹਰੇਕ ਸਮਾਜ ਨੂੰ ਦੇਣਗੇ। ਸੋ ਆਖਰ ਦੇ ਵਿੱਚ ਮੈਂ ਆਪਣੀ ਸਮੁੱਚੀ ਜਿਹੜੀ ਦਫ਼ਤਰ ਦੀ ਟੀਮ ਆ, ਉਹਨਾਂ ਵੱਲੋਂ ਸਾਡੇ ਸਕੱਤਰ ਰਹੇ ਸਰਦਾਰ ਮਨਜੀਤ ਸਿੰਘ ਜੀ ਅਤੇ ਇਹਨਾਂ ਦੇ ਪਰਿਵਾਰ ਦੇ ਮੈਂਬਰਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ।
ਆਪਣਾ ਪ੍ਰੋਗਰਾਮ ਸੈੱਟ ਰੱਖਿਆ, ਬੜਾ ਮਾਣ ਦਿੱਤਾ, ਆਪਣੀ ਫੈਮਿਲੀ ਨੂੰ ਸੱਦੋ, ਬਹੁਤ ਅੱਛਾ ਲੱਗਾ ਆ ਕੇ। ਕਿੰਨੇ ਦਿਨਾਂ ਤੋਂ ਕਹਿ ਰਹੇ ਸੀਗੇ, ਕਹਿੰਦੇ ਤੁਸੀਂ ਵੀ ਨਾਲ ਜਾਣਾ। ਡੀਐਮਓ ਸਾਹਿਬ ਨੇ ਵੀ ਪਾਰਟੀ ਰੱਖੀ ਉੱਥੇ ਜਲੰਧਰ, ਬਹੁਤ ਅੱਛਾ ਲੱਗਾ, ਬਹੁਤ ਮਾਣ ਸਤਿਕਾਰ ਮਿਲਿਆ ਸਾਨੂੰ। ਚਲੋ ਮਾਲਕ, ਜੇ ਕੋਈ ਨੌਕਰੀ ਦੌਰਾਨ ਕੋਈ ਵੱਧ ਘੱਟ ਸ਼ਬਦ ਕਿਸੇ ਵੇਲੇ ਕੋਈ ਕੰਮ ਸੰਬੰਧੀ ਕਿਹਾ ਹੋ ਗਿਆ ਹੋਵੇ ਤੇ ਮੈਂ ਮਾਫੀ ਮੰਗਦੀ ਹਾਂ ਸਾਰੇ ਸਟਾਫ।
ਬਸ ਠੀਕ ਹੈ। ਇੱਕ।